ਸੋ ਦੀਵਾਲੀ ਫੈਸਟੀਵਲ ਚੱਲ ਰਿਹਾ ਹੈ, ਬਾਜ਼ਾਰ ਦੇ ਵਿੱਚ ਕਾਫੀ ਰੌਣਕਾਂ ਲੱਗੀਆਂ ਹੋਈਆਂ ਨੇ। ਮੈਂ ਅਮਰਜੀਤ ਧੀਮਾਨ, ਤੁਸੀਂ ਦੇਖ ਰਹੇ ਹੋ A DHIMAN CHANNEL। ਸੋ ਇਸ ਸਮੇਂ ਅਸੀਂ ਖੜ੍ਹੇ ਹਾਂ ਕੁਰਾਲੀ ਸ਼ਹਿਰ ਦੇ ਵਿੱਚ ਸਟੇਸ਼ਨ ਦੇ ਨੇੜੇ। ਤੁਸੀਂ ਦੇਖ ਸਕਦੇ ਹੋ ਇਹ ਜੋ ਧਰੁਵ ਸਵੀਟਸ ਮੁਕੰਦੀ ਹਲਵਾਈ। ਸੋ ਮੁਕੰਦੀ ਦੀ ਬਰਫੀ ਪੂਰੇ ਇੰਡੀਆ ਵਿੱਚ ਨਹੀਂ, ਪੂਰੇ ਪੰਜਾਬ ਵਿੱਚ ਨਹੀਂ, ਪੂਰੇ ਵਰਲਡ ਦੇ ਵਿੱਚ ਮਸ਼ਹੂਰ ਹੈ, ਜੋ ਕਿ ਇੱਥੋਂ ਲੋਕ ਬਾਹਰ ਵੀ ਇਹ ਮਠਿਆਈ ਬਰਫੀ ਲੈ ਕੇ ਜਾਂਦੇ ਨੇ। ਤੇ ਆਓ ਆਪਾਂ ਅੰਦਰ ਚੱਲ ਕੇ ਗੱਲਬਾਤ ਕਰਦੇ ਹਾਂ ਇੱਥੋਂ ਦੇ ਜੋ ਮਾਲਕ ਨੇ ਉਹਨਾਂ ਦੇ ਨਾਲ ਅਤੇ ਜੋ ਗਾਹਕ ਆਏ ਨੇ ਉਹਨਾਂ ਦੇ ਨਾਲ ਵੀ। ਤੇ ਆਓ ਚੱਲਦੇ ਹਾਂ ਆਪਾਂ ਇਸ ਦੁਕਾਨ ਦੇ ਅੰਦਰ।
ਦੀਵਾਲੀ ਭਾਈ, ਸਾਰੇ ਸ਼ਹਿਰ ਵਾਸੀਆਂ ਨੂੰ ਹੈਪੀ ਦੀਵਾਲੀ।
ਹਾਂਜੀ, ਸੋ ਕਿਵੇਂ ਚੱਲ ਰਿਹਾ ਜੀ ਕੰਮ? ਵੈਸੇ ਤਾਂ ਪ੍ਰਮਾਤਮਾ ਦੀ ਬਹੁਤ ਕਿਰਪਾ ਹੈ।
ਬਹੁਤ ਵਧੀਆ ਕੰਮ ਚੱਲ ਰਿਹਾ, ਬਹੁਤ ਵਧੀਆ।
ਹਾਂਜੀ।
ਸਾਰਾ ਸਮਾਨ ਆਪਣਾ ਐਨ ਪੂਰਾ ਵਿਕ ਰਿਹਾ ਹੈ, ਗਾਹਕ ਆ ਰਹੇ ਹੈ, ਜਾ ਰਹੇ ਹੈ।
ਜੀ।
ਐਨ ਪੂਰਾ ਪੂਰਾ ਕੰਮ ਚੱਲ ਰਿਹਾ ਜੀ।
ਸੋ ਹੁਣ ਤਾਂ ਤਕਰੀਬਨ ਐਂਡ ਤੇ ਆਇਆ ਹੋਣਾ ਕੰਮ।
ਹਾਂ, ਬਸ ਹੁਣ ਐਂਡ ਦੀ ਤੁਸੀਂ ਸਮਝ ਲਓ, ਬਸ ਆਪਣਾ 2-3 ਵਜੇ ਤੱਕ ਐਂਡ ਹੋ ਜਾਊਗਾ।
ਅੱਛਾ ਜੀ।
ਫਿਰ ਉਹ ਚੱਲੂਗੀ ਆਪਣੀ ਗਿੱਲੀ ਗਿੱਲੀ, ਜਿਹੜੀ ਹਰ ਸਾਲ ਚੱਲਦੀ ਹੈ।
ਠੀਕ ਹੈ ਜੀ।
ਉਹਦੇ ਵੀ ਆਪਣੇ ਕਈ ਗਾਹਕ ਹੈ ਜਿਹੜੇ ਗਿੱਲੀ ਗਿੱਲੀ ਖਾਂਦੇ ਆ।
ਹਾਂਜੀ ਹਾਂਜੀ ਹਾਂ।
ਉਹ ਚੱਲੂ ਹੁਣ।
ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂ, ਬਾਕੀ ਆਪਣਾ ਹੋਰ ਸਭ ਠੀਕ ਹੈ ਜੀ?
ਹੋਰ ਠੀਕ ਹੈ ਜੀ।
ਐਨ ਵਧੀਆ।
ਸੋ ਮੁਬਾਰਕਾਂ ਜੀ ਸਾਡੇ ਵੱਲੋਂ ਵੀ ਤੁਹਾਨੂੰ ਬਹੁਤ ਬਹੁਤ ਦੀਵਾਲੀ ਦੀਆਂ।
ਪੂਰੇ ਸ਼ਹਿਰ ਵਾਸੀਆਂ ਨੂੰ ਮੁਬਾਰਕਾਂ, ਤੁਹਾਨੂੰ ਜ਼ਿਆਦਾ ਮੁਬਾਰਕਾਂ। ਤੁਸੀਂ ਵੀ ਆਪਣੀ ਡਿਊਟੀ ਆਪਣਾ ਟਾਈਮ ਟਾਈਮ ਪਾ ਜਿਹੜੀ ਹੈ ਬਹੁਤ ਦਿੰਦੇ ਆ। ਤੁਹਾਡੀ ਡਿਊਟੀ ਬਹੁਤ ਬੜੀ ਹੈ ਜੀ। ਟਾਈਮ ਟਾਈਮ ਪਾ ਜਾਣਾ ਆਉਣਾ ਸਭ ਦਾ ਬਹੁਤ ਵਧੀਆ। ਬਹੁਤ thank you.
Thank you sir. ਆਓ ਆਪਾਂ ਗੱਲਬਾਤ ਕਰਦੇ ਹਾਂ ਅੱਗੇ ਵੀ ਵੀਰ ਜੀ ਦੇ ਨਾਲ। ਸੋ ਓਨਰ ਹੈ ਤੇ ਹਾਂਜੀ, ਕੀ ਨਾਮ ਹੈ?
ਹਾਂਜੀ, ਧਰੂਵ ਜੀ, ਧਰੂਵ ਜੀ।
ਹਾਂਜੀ ਹਾਂਜੀ, ਧਰੂਵ ਜੀ। ਸੋ ਤੁਹਾਡਾ ਨਾਮ ਕਾਫੀ ਮਸ਼ਹੂਰ ਹੈ, ਪੂਰੇ ਪੰਜਾਬ ਵਿੱਚ ਨਹੀਂ, ਇੰਡੀਆ ਵਿੱਚ ਨਹੀਂ, ਪੂਰੇ ਵਰਲਡ ਦੇ ਵਿੱਚ ਮਸ਼ਹੂਰ ਹੈ ਤੁਹਾਡਾ ਨਾਮ, ਧਰੁਵ ਸਵੀਟਸ ਅਤੇ ਮੁਕੰਦੀ ਹਲਵਾਈ ਦੀ ਬਰਫੀ।
ਹਾਂਜੀ ਜੀ, ਹਾਂਜੀ ਜੀ।
ਕਾਫੀ ਮਸ਼ਹੂਰ ਹੈ।
ਹਾਂਜੀ ਹਾਂਜੀ, ਜੋ ਨਾ ਬਸ ਸਾਰਿਆਂ ਨੂੰ ਜੀ ਪਹਿਲੀ ਗੱਲ ਤਾਂ ਬਹੁਤ ਬਹੁਤ ਮੁਬਾਰਕਾਂ ਦੀਵਾਲੀ ਦੀ ਹੈ ਜੀ।
ਕੀ ਕਹੋਗੇ ਸੰਗਤਾਂ ਨੂੰ?
ਪਹਿਲਾਂ ਸਾਡੇ ਸਾਰਿਆਂ ਨੂੰ ਬਹੁਤ thank you ਬਹੁਤ ਬਹੁਤ, ਨਾਲੇ DHIMAN CHANNEL ਦਾ ਬਹੁਤ ਬਹੁਤ thank you ਆਪਣਾ ਜੀ। ਅਤੇ ਆਪਣਾ ਬਸ ਬਾਕੀ ਆਪਣਾ ਦੀਵਾਲੀ ਦਾ ਤਿਉਹਾਰ ਆਉਣਾ ਬਹੁਤ ਵਧੀਆ ਲੱਗ ਰਿਹਾ ਜੀ ਆਪਣਾ, ਠੀਕ ਹੈ। ਆਪਣਾ ਦੂਰੋਂ ਦੂਰੋਂ ਬਹੁਤ ਗਾਹਕ ਆ ਰਹੇ ਆ ਆਪਣਾ ਰਿਹਾ ਜੀ। ਬਾਕੀ ਸਾਡੇ ਕਸਟਮਰਾਂ ਨੂੰ ਵੀ ਸਾਡੇ ਉੱਪਰ ਬਹੁਤ ਟਰਸਟ ਹੈ। ਅਸੀਂ ਐਵੇਂ ਆਪਣਾ ਸਮਾਨ ਪੈਕਿੰਗ 'ਚ ਰੱਖਦੇ ਆ ਆਪਣਾ, ਸਾਡੇ ਕਸਟਮਰ ਐਵੇਂ ਪੈਕਿੰਗ 'ਚ ਲੈ ਜਾਂਦੇ ਸਾਡੇ ਤੋਂ।
ਐਡਵਾਂਸ ਬੁਕਿੰਗ ਹੋ ਜਾਂਦੀ ਹੈ ਨਾ?
ਹਾਂ, ਸਾਡੀ ਐਡਵਾਂਸ ਬੁਕਿੰਗ ਸਾਡੀ ਬਹੁਤ ਹੁੰਦੀ ਹੈ ਸਾਡੀ ਜੀ। ਸਾਡੀ ਐਡਵਾਂਸ ਬੁਕਿੰਗ ਸਾਨੂੰ ਕਿਹੜਾ 15 ਦਿਨ ਪਹਿਲਾਂ ਸਾਨੂੰ ਦੀਵਾਲੀ ਦੇ ਆਰਡਰ ਆਉਣੇ ਸ਼ੁਰੂ ਹੋ ਜਾਂਦੇ ਜੀ ਐਡਵਾਂਸ ਬੁਕਿੰਗ ਦੇ ਜੀ। ਅਤੇ ਬਾਕੀ ਹੁਣ ਆਪਣਾ ਥੋੜ੍ਹਾ ਜਿਹਾ ਆਪਣਾ ਰਹਿ ਗਿਆ ਆਪਣਾ, ਉਸ ਤੋਂ ਬਾਅਦ ਅਸੀਂ ਆਪਣਾ ਦੁਪਹਿਰ ਤੋਂ ਆਪਣਾ ਦੂਸਰੀ ਗਿੱਲੀ ਵੇਚੂਗੇ ਤਾਜ਼ੀ ਤਾਜ਼ੀ ਨਾਲ ਦੀ ਨਾਲ ਗਰਮ ਗਰਮ। ਉਹਦੇ ਵੀ ਸਾਡੇ ਗਾਹਕ ਬਹੁਤ ਸਾਡੇ ਗਾਹਕ ਸ਼ੌਕੀਨ ਆ ਉਸਦੇ ਵੀ ਆਪਣਾ।
ਬਾਕੀ thank you so much. ਬਾਕੀ
ਨਮਸਕਾਰ ਜੀ। ਨਮਸਕਾਰ ਜੀ। ਇਹ ਕਿੱਥੋਂ ਆਏ ਤੁਸੀਂ?
ਅਸੀਂ ਚੰਡੀਗੜ੍ਹ ਤੋਂ ਆਏ ਜੀ।
ਓਕੇ, ਸੋ ਅੱਜ ਤੁਸੀਂ ਕੁਰਾਲੀ ਦੇ ਵਿੱਚ ਆਏ ਹੋ, ਇਹ ਇੱਥੇ ਕੀ ਮਠਿਆਈ ਖਰੀਦਣ ਆਏ?
ਹਾਂਜੀ, ਹਾਂਜੀ, ਮਿਠਾਈ ਲੈਣ ਆਏ ਜੀ।
ਇਹ ਕਿਹੜੀ ਮਠਿਆਈ ਹੈ?
ਇਹ ਮੁਕੰਦੀ ਦੀ ਜਿਹੜੀ ਭੁੰਨਵੀਂ ਬਰਫੀ ਹੈ, ਉਹ ਬਹੁਤ ਫੇਮਸ ਹੈ, ਬਹੁਤ ਟੇਸਟੀ ਵੀ ਲੱਗਦੀ ਹੈ।
ਮਸ਼ਹੂਰ ਬਰਫੀ।
ਹਾਂਜੀ।
ਹਾਂਜੀ, ਤੇ ਸਰ ਤੁਸੀਂ ਕੀ ਕਹੋਗੇ?
ਸਾਨੂੰ ਵੀ ਬਹੁਤ ਅੱਛੀ ਲੱਗਦੀ ਹੈ। ਅਸੀਂ ਕੁਰਾਲੀ ਦੇ ਹੀ ਹਾਂ ਜੀ।
ਹਾਂਜੀ।
ਤੇ ਰਹਿੰਦੇ ਚੰਡੀਗੜ੍ਹ ਆ ਜਿੱਦਾਂ, ਪਰ ਅਸੀਂ ਲੈਣ ਸਪੈਸ਼ਲ ਚੰਡੀਗੜ੍ਹੋਂ ਆਏ ਹਾਂ।
ਅੱਛਾ ਜੀ।
ਹਾਂਜੀ, ਅਸੀਂ ਜਦ ਵੀ ਆਉਂਦੇ ਹਾਂ ਮਤਲਬ ਕੁਰਾਲੀ, ਤਾਂ ਅਸੀਂ ਲੈ ਕੇ ਹੀ ਜਾਂਦੇ ਹਾਂ ਮਠਿਆਈ ਉਰੇ ਤੋਂ।
ਹਾਂਜੀ। ਆਮ ਵੀ ਮਤਲਬ ਕਿ ਇਹੀ?
ਹਾਂਜੀ, ਹਾਂਜੀ, ਹਾਂ। ਸਾਡੇ ਕਈ ਮੈਰਿਜ ਹੋਈਆਂ ਰਿਲੇਟਿਵ ਦੇ, ਉਹ ਵੀ ਉਰੇ ਦੀ ਬਰਫੀ ਨੂੰ ਬਹੁਤ ਪਸੰਦ ਕਰਦੇ ਹੈ।
ਜੀ।
ਤੇ ਅਸੀਂ ਸਪੈਸ਼ਲ ਫਿਰ ਇਸੀ ਕਰਕੇ ਅੱਜ ਬੱਚਿਆਂ ਨੂੰ ਲੈ ਕੇ ਆਏ ਹਾਂ ਨਾਲ ਦਿਖਾਣ। ਤੇ ਅਸੀਂ ਤਾਂ ਤੁਹਾਡਾ ਵੈਸੇ ਹੀ ਫੈਨ ਹੈ, ਅਸੀਂ ਤੁਹਾਡਾ ਚੈਨਲ ਰੋਜ਼ ਦੇਖਦੇ ਹਾਂ। ਰੋਜ਼ ਇੱਕ ਅੱਧੀ ਵੀਡੀਓ ਤੁਹਾਡੀ ਜਿਹੜੀ ਆਉਂਦੀ ਅਸੀਂ ਰੋਜ਼ ਦੇਖਦੇ ਹਾਂ।
Thank you ਜੀ, thank you.
ਹਾਂਜੀ, ਹਾਂਜੀ, ਸਾਨੂੰ ਬਹੁਤ ਅੱਛਾ ਲੱਗਦਾ ਹੈ। ਰੱਬ ਦੀ ਰੱਬ ਦੀ ਕਿਰਪਾ ਹੈ।
ਤੁਸੀਂ ਸ਼ੂਟ ਕੀਤੀ, ਬਹੁਤ ਅੱਛੀ ਕੀਤੀ ਸੀ। ਰਾਮਲੀਲਾ ਸਾਰੀ ਦੇਖੀ ਸੀ।
ਤੁਹਾਡੇ ਦਰਸ਼ਨ ਹੋ ਗਏ ਸਾਨੂੰ ਉਰੇ।
ਅਸੀਂ ਚੰਡੀਗੜ੍ਹ 'ਚ ਬੈਠ ਕੇ ਸਾਰੀ ਕੁਰਾਲੀ ਦੀ ਰਾਮਲੀਲਾ ਦੇਖ ਲਈ।
ਵਾਹ ਜੀ ਵਾਹ।
ਬਹੁਤ ਅੱਛਾ ਲੱਗਿਆ ਜੀ ਇਹ ਚੀਜ਼।
ਹਾਂਜੀ।
ਹਾਂਜੀ, ਅੱਜ ਤੁਹਾਡੇ ਦਰਸ਼ਨ ਵੀ ਹੋ ਗਏ ਸਾਨੂੰ, ਸਾਨੂੰ ਬਹੁਤ ਅੱਛਾ ਲੱਗਿਆ ਕਿ ਬਾਈ ਫੇਸ ਟੂ ਫੇਸ ਅਸੀਂ ਉੱਥੇ ਦੇਖਦੇ ਤੇ ਅੱਜ ਤੁਹਾਨੂੰ ਮਿਲ ਵੀ ਲਏ।
Thank you ਜੀ।
ਮੇਰੇ ਬੇਟੇ ਨੇ ਜਿਹਦੀ ਪਹਿਚਾਨ ਲਿਆ, ਕਹਿੰਦਾ ਅੰਕਲ ਜੀ ਤਾਂ ਉਹੀ ਹੈ ਜਿਹੜੇ ਆਪਾਂ ਰੋਜ਼ ਦੇਖਦੇ ਹਾਂ।
ਓਕੇ।
ਹਾਂਜੀ, ਹਾਂਜੀ।
ਕੀ ਨਾਮ ਹੈ ਬੇਟਾ?
ਸਕਸ਼ਮ।
ਓਕੇ, ਕਿਹੜੀ ਕਲਾਸ ਚ ਪੜ੍ਹਦੇ?
6th।
Okay, ਸੋ ਅੱਜ ਬਰਫੀ ਖਾਣੀ ਹੈ ਫਿਰ? ਸਵਾਦ ਲੱਗਦੀ ਹੈ?
ਬਹੁਤ।
ਕਿੰਨੀ ਕੁ?
ਬਹੁਤ ਜ਼ਿਆਦਾ।
ਬਹੁਤ ਜ਼ਿਆਦਾ। ਅੱਛਾ, क्या ਨਾਮ ਹੈ?
ਸਨਮੇ।
ਕਿੱਥੇ ਪੜ੍ਹਦੇ ਹੋ?
Saint Anne's.
Okay, ਕਿਹੜੀ ਕਲਾਸ?
ਫਸਟ।
ਅੱਜ ਬਰਫੀ ਲੈਣ ਆਏ ਕੁਰਾਲੀ। Happy Diwali.
Happy Diwali.
Happy Diwali ਸਾਰੇ ਕੁਰਾਲੀ ਵਾਸੀਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਜੀ। ਤੁਹਾਡੀ, ਸਾਡੀ ਵੱਲੋਂ ਤੇ DHIMAN CHANNEL ਵੱਲੋਂ ਸਭ ਨੂੰ ਹੈਪੀ ਦੀਵਾਲੀ ਜੀ।
Thank you. ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੈਪੀ ਦੀਵਾਲੀ ਜੀ।
ਦੀਵਾਲੀ ਦੀਆਂ ਸਾਰਿਆਂ ਨੂੰ ਮੁਬਾਰਕਾਂ ਜੀ।
ਜੀ, ਕਿੱਥੋਂ ਆਏ ਤੁਸੀਂ?
ਸਰ, ਮੈਂ ਚੰਡੀਗੜ੍ਹ ਤੋਂ ਆਇਆ ਜੀ।
ਓਕੇ, ਸੋ ਅੱਜ ਕੁਰਾਲੀ ਸ਼ਹਿਰ ਦੇ ਵਿੱਚ ਮਠਿਆਈ?
ਧਰੋਪ ਵਾਲਿਆਂ ਦੀ ਖੋਏ ਦੀ ਬਰਫੀ।
ਮੁਕੰਦੀ ਦੀ ਬਰਫੀ।
ਬਿਲਕੁਲ।
ਅੱਛਾ ਜੀ।
ਹਾਂ।
ਸਪੈਸ਼ਲ ਲੈਣ ਆਏ ਆ?
ਹਾਂ, ਔਰ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਏ ਹਾਂ ਸਿਰਫ ਇਹ ਦਿਖਾਉਣ ਲਈ ਕਿ ਇਹ ਵੀ ਇੱਕ ਦੁਕਾਨ ਹੈਗੀ ਆ ਜਿੱਥੇ ਉਹ ਖਾਣਾ ਹੈ।
ਵਾਹ ਜੀ ਵਾਹ।
ਹਾਂ।
Thank you. Happy Diwali.
Happy Diwali ਜੀ।
ਇਹ ਕੀ ਨਾਮ ਹੈ?
ਮੇਰਾ ਨਾਮ ਹਰਸ਼ੈਨਵੀਰ ਸਿੰਘ ਹੈ ਜੀ।
ਅੱਛਾ, ਅੱਜ ਚੰਡੀਗੜ੍ਹ ਤੋਂ ਆਏ ਹੋ ਮੁਕੰਦੀ ਦੀ ਬਰਫੀ ਲੈਣ ਵਾਸਤੇ?
ਹਾਂਜੀ।
ਸਵਾਦ ਲੱਗਦੀ ਆ?
ਹਾਂਜੀ।
ਅੱਛਾ, ਕਿੰਨੀ ਕੁ?
ਬਸ ਜਦ ਤੋਂ ਪਾਪਾ ਖਿਲਾਉਂਦੇ ਆ, ਉਦੋਂ ਸਵਾਦ ਹੀ ਲੱਗਦੀ ਆ।
ਅੱਛਾ।
ਹਾਂਜੀ।
ਠੀਕ ਹੈ। ਕੀ ਨਾਮ ਹੈ?
ਸਨਵੀਰ ਸਿੰਘ।
Happy Diwali.
Happy Diwali.